ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼, ਇਸ ਮਹੀਨੇ ਕੈਨੇਡਾ ਚਾਈਲਡ ਬੈਨੀਫਿਟ ਸੀਸੀਬੀ ਜਾਂਚ ਦੀ ਉਮੀਦ ਕਰ ਰਹੇ ਮਾਪਿਆਂ ਨੂੰ ਕੈਨੇਡਾ ਪੋਸਟ ਦੀ ਚੱਲ ਰਹੀ ਹੜਤਾਲ ਦੇ ਕਾਰਨ ਥੋੜ੍ਹਾ ਜਿਹਾ ਇੰਤਜ਼ਾਰ ਕਰਨਾ ਪਵੇਗਾ। ਕੈਨੇਡਾ ਪੋਸਟ ਅਤੇ Canadian Union of Postal Workers ਵਿਚਕਾਰ ਹੋਏ ਸਮਝੌਤੇ ਦੇ ਤਹਿਤ ਕੈਨੇਡਾ ਚਾਈਲਡ ਬੈਨੀਫਿਟ ਸਮੇਤ ਕੁਝ ਸਮਾਜਿਕ ਆਰਥਿਕ ਚੈੱਕ ਵੀਰਵਾਰ ਨੂੰ ਚਾਰ ਹਫ਼ਤਿਆਂ ਦੇ ਅੰਕੜੇ ਤੱਕ ਪਹੁੰਚਣ ਵਾਲੀ ਰਾਸ਼ਟਰੀ ਡਾਕ ਹੜਤਾਲ ਦੇ ਬਾਵਜੂਦ ਡਿਲੀਵਰ ਕੀਤੇ ਜਾਂਦੇ ਰਹਿਣਗੇ। ਸੀਸੀਬੀ ਦੇ ਦਸੰਬਰ ਦੇ ਭੁਗਤਾਨ ਸ਼ੁੱਕਰਵਾਰ ਨੂੰ ਉਹਨਾਂ ਯੋਗ ਪਰਿਵਾਰਾਂ ਨੂੰ ਦਿੱਤੇ ਜਾਣਗੇ ਜਿਨ੍ਹਾਂ ਦੇ ਅਠਾਰਾਂ ਸਾਲਾਂ ਤੋਂ ਘੱਟ ਉਮਰ ਦੇ ਬੱਚੇ ਨੇ, ਪਰ ਜਿਹੜੇ ਲੋਕ ਚੈੱਕਾਂ ਦੀ ਉਮੀਦ ਕਰ ਰਹੇ ਨੇ ਉਹ ਕੈਨੇਡਾ ਰੈਵਨਿਊ ਏਜੰਸੀ ਦੇ ਅਨੁਸਾਰ ਇੱਕ ਹਫ਼ਤੇ ਦੇ ਵਿੱਚ ਦੇਰੀ ਨਾਲ ਨਜ਼ਰ ਆਉਣਗੇ। ਸੀਆਰਏ ਆਪਣੀ ਵੈਬਸਾਈਟ ਤੇ ਉਹਨਾਂ ਨੇ ਕਿਹਾ ਕਿ ਕੈਨੇਡਾ ਪੋਸਟ ਵੀਹ ਅਕਤੂਬਰ ਵੀਹ ਦਸੰਬਰ ਦੋ ਹਜ਼ਾਰ ਚੌਵੀ ਨੂੰ ਕੈਨੇਡਾ ਚਾਈਲਡ ਬੈਨੀਫਿਟ ਅਤੇ ਸੰਬੰਧਿਤ ਪ੍ਰੋਵਿੰਸ਼ੀਅਲ ਟਿਊਟੋਰੀਅਲਸ ਬੈਨੀਫਿਟਸ ਅਤੇ ਬੈਨੀਫਿਟ ਚੈੱਕ ਪ੍ਰਦਾਨ ਕਰੇਗਾ ਤੇ ਉਮੀਦ ਤੋਂ ਇੱਕ ਹਫ਼ਤੇ ਬਾਅਦ। ਹਾਲਾਂਕਿ ਡਾਇਰੈਕਟ ਡਿਪਾਜ਼ਿਟ ਭੁਗਤਾਨ ਅਜੇ ਵੀ ਸ਼ੈਡਿਊਲ ਅਨੁਸਾਰ ਸ਼ੁੱਕਰਵਾਰ ਤੇਰਾਂ ਦਸੰਬਰ ਨੂੰ ਕੀਤੇ ਜਾਣਗੇ। ਕੈਨੇਡਾ ਪੋਸਟ ਨੇ ਵੀਰਵਾਰ ਨੂੰ ਗਲੋਬਲ ਨਿਊਜ਼ ਨਾਲ ਗੱਲਬਾਤ ਕੀਤੀ। ਯੂਨੀਅਨ ਦੇ ਸਮਝੌਤੇ ਦੇ ਤਹਿਤ ਸੀ ਯੂ ਪੀ ਡਬਲਿਊ ਨੇ ਚੈੱਕ ਡਿਲੀਵਰ ਕਰਨ ਲਈ ਲੋੜੀਂਦੇ ਵਲੰਟੀਅਰ ਮੁਹੱਈਆ ਕਰਾਉਣ ਲਈ ਵਚਨਬੱਧਤਾ ਵੀ ਕੀਤੀ ਹੈ। ਸੀਸੀਬੀ ਰਕਮਾਂ ਜੁਲਾਈ ਵਿੱਚ ਪਿਛਲੇ ਸਾਲ ਤੋਂ ਇੱਕ ਪਰਿਵਾਰ ਦੀ ਸ਼ੁੱਧ ਆਮਦਨ ਦੀ ਮਹਿੰਗਾਈ ਦੇ ਆਧਾਰ ਤੇ ਇੱਕ ਰੂਟੀਨ ਸਾਲਾਨਾ ਪੁਨਰਗਠਨ ਤੋਂ ਬਾਅਦ ਵਧਾਈ ਗਈ ਸੀ ਤੇ ਦਸੰਬਰ ਵਿੱਚ ਮਾਪੇ ਛੇ ਸਾਲ ਤੋਂ ਘੱਟ ਉਮਰ ਦੇ ਹਰੇਕ ਬੱਚੇ ਲਈ ਜਿੱਥੇ ਛੇ ਸੌ ਅਠਤਾਲੀ ਡਾਲਰ ਇਕਾਨਵੇਂ ਸੈਂਟ ਦਾ ਅਧਿਕਤਮ ਭੁਗਤਾਨ ਪ੍ਰਾਪਤ ਕਰ ਸਕਦੇ ਨੇ ਤੇ ਇਹ ਦੋ ਹਜ਼ਾਰ ਤੇਈ ਦੇ ਮੁਕਾਬਲੇ ਸੰਤਾਲੀ ਫੀਸਦੀ ਸਾਲਾਨਾ ਵਾਧਾ ਕੀਤਾ ਗਿਆ। ਛੇ ਤੋਂ ਸਤਾਰਾਂ ਸਾਲ ਦੀ ਉਮਰ ਦੇ ਹਰ ਬੱਚੇ ਦੇ ਲਈ ਵੱਧ ਤੋਂ ਵੱਧ ਸੀਸੀਬੀ ਭੁਗਤਾਨ ਪੰਜ ਸੌ ਸੰਤਾਲੀ ਡਾਲਰ ਪੰਜਾਹ ਸੈਂਟ ਹੋਵੇਗਾ, ਜੋ ਕਿ ਪਿਛਲੇ ਸਾਲ ਨਾਲੋਂ ਚਾਰ ਪੁਆਇੰਟ ਸੱਤ ਪ੍ਰਤੀਸ਼ਤ ਵਾਧਾ ਦੱਸ ਰਿਹਾ। ਪਰਿਵਾਰ ਨੂੰ ਹਰੇਕ ਬੱਚੇ ਲਈ ਵੱਧ ਤੋਂ ਵੱਧ ਰਕਮ ਮਿਲੇਗੀ ਜੇਕਰ ਉਹਨਾਂ ਨੂੰ ਐਡਜਸਟਡ ਪਰਿਵਾਰ ਕੁੱਲ ਆਮਦਨ ਛੱਤੀ ਹਜ਼ਾਰ ਪੰਜ ਸੌ ਦੋ ਤੋਂ ਘੱਟ ਹੈ। ਸੀਆਰਏ ਆਪਣੀ ਵੈਬਸਾਈਟ ਤੇ ਦੱਸਦਾ ਹੈ ਕਿ ਭੁਗਤਾਨ ਹੌਲੀ-ਹੌਲੀ ਘਟਣਾ ਸ਼ੁਰੂ ਹੋ ਜਾਂਦਾ ਹੈ ਜਦੋਂ ਸਮਾਯੋਜਕ ਪਰਿਵਾਰ ਸ਼ੁੱਧ ਆਮਦਨ ਛੱਤੀ ਹਜ਼ਾਰ ਪੰਜ ਸੌ ਦੋ ਤੋਂ ਵੱਧ ਹੁੰਦੀ ਹੈ। ਜਿਨ੍ਹਾਂ ਪਰਿਵਾਰਾਂ ਦੇ ਸਾਲਾਨਾ ਲਈ ਕੁੱਲ ਇੱਕ ਸਾਲ ਦੇ ਵਿੱਚ ਕੁੱਲ ਦੋ ਸੌ ਚਾਲੀ ਤੋਂ ਘੱਟ ਡਾਲਰ ਨੇ, ਉਹਨਾਂ ਨੂੰ ਜੁਲਾਈ ਵਿੱਚ ਇੱਕ ਮੁਸ਼ਤ ਰਕਮ ਪ੍ਰਾਪਤ ਹੋਵੇਗੀ ਅਤੇ ਇਸ ਲਈ ਦਸੰਬਰ ਵਿੱਚ ਕੁਝ ਪ੍ਰਾਪਤ ਉਹਨਾਂ ਨੂੰ ਨਹੀਂ ਹੋਵੇਗਾ। ਹੋਰ ਲਾਭਾਂ ਦੀ ਗੱਲ ਕਰੀਏ ਤਾਂ ਸਰਕਾਰੀ ਲਾਭਾਂ ਦੇ ਚੈੱਕ ਜੋ ਹੜਤਾਲ ਦੌਰਾਨ ਇਸ ਮਹੀਨੇ ਦੇ ਵਿੱਚ ਦਿੱਤੇ ਜਾਣਗੇ। ਇੱਕ Canada Pensions Plan, Old Age Security, Veterans Affair Canada ਤੇ ਅਦਾਇਗੀਆਂ ਅਤੇ ਅਲਬਰਟਾ, ਸਸਕੈਚੁਅਨ, ਓਨਟਾਰੀਓ ਤੇ ਨੋਵਾ ਸਕੋਸ਼ੀਆ ਤੋਂ ਸੂਬਾਈ ਚੈੱਕ ਸ਼ਾਮਲ ਨੇ। ਸੀਆਰਏ ਕੈਨੇਡੀਅਨ ਉਹਨਾਂ ਨੂੰ ਦੇ ਲਾਭ ਪ੍ਰਾਪਤ ਕਰਨ ਵਿੱਚ ਕਿਸੇ ਵੀ ਰੁਕਾਵਟ ਤੋਂ ਬਚਣ ਲਈ ਸਿੱਧੇ ਭੁਗਤਾਨ ਸਥਾਪਿਤ ਕਰਨ ਲਈ ਉਤਸ਼ਾਹਤ ਕਰੇਗਾ। ਏਜੰਸੀ ਕਹਿੰਦੀ ਹੈ ਕਿ ਸਿੱਧਾ ਭੁਗਤਾਨ ਜਿੱਥੇ ਕੁਸ਼ਲ ਹੈ ਤੇ ਪੱਕਾ ਤਰੀਕਾ ਡਾਕ ਵਿਘਨ ਦੁਆਰਾ ਪ੍ਰਭਾਵਿਤ ਨਹੀਂ ਹੋਵੇਗਾ। ਪਚਵੰਜਾ ਹਜ਼ਾਰ ਤੋਂ ਵੱਧ ਕੈਨੇਡੀਅਨ ਪੋਸਟ ਕਰਮਚਾਰੀ ਜੋ ਦੇਸ਼ ਵਿਆਪੀ ਹੜਤਾਲ ਤੇ ਹਜੇ ਵੀ ਨੇ ਤੇ ਕੋਈ ਵੀ ਸੰਕੇਤ ਅੱਗੇ ਨਜ਼ਰ ਨਹੀਂ ਆ ਰਿਹਾ। ਦੋਵੇਂ ਧਿਰਾਂ ਅਜੇ ਵੀ ਲੇਬਰ ਵਾਰਤਾਲਾਪ ਅਤੇ ਸਿਹਤ ਪੈਨਸ਼ਨ ਲਾਭਾਂ ਸਮੇਤ ਹੋਰ ਮੁੱਦਿਆਂ ਦੀ ਵਜ਼ਾਰਤਾਂ ਦੇ ਵਾਧੇ ਲਈ ਹਫ਼ਤੇ ਦੇ ਅੰਤ ਤੱਕ ਸਪੁਰਦਕਾਰੀ ਨੂੰ ਲੈ ਕੇ ਮਤਭੇਦ ਦੇ ਵਿੱਚ ਨਜ਼ਰ ਆ ਰਹੇ ਨੇ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਵੀ ਇਸੇ ਤਰ੍ਹਾਂ ਤੁਹਾਡੇ ਨਾਲ ਚੱਲਣਗੀਆਂ। ਦੇਸ਼ ਦੁਨੀਆ ਦੀਆਂ ਤਮਾਮ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।